ਪਿੰਡ ਫੱਗੂਵਾਲਾ ਵਿਖੇ ਪਿੰਡ ਦੇ ਜੁੰਮੇਵਾਰ ਵਿਅਕਤੀਆਂ ਵੱਲੋਂ ਪਿੰਡ ਵਿੱਚੋਂ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਇਕੱਤਰ ਕੀਤੀ ਗਈ ਹੈ। ਗੱਲਬਾਤ ਕਰਦਿਆਂ ਹੋਇਆਂ ਪਿੰਡ ਦੇ ਸਰਪੰਚ ਗੁਰਪ੍ਰੀਤ ਸਿੰਘ ਬਹਿਲਾ, ਭਰਪੂਰ ਸਿੰਘ ਫੱਗੂਵਾਲਾ, ਸੋਮਾ ਫੱਗੂਵਾਲਾ ਨੇ ਦੱਸਿਆ ਹੈ ਕਿ ਬਾਬੇ ਨਾਨਕ ਦਾ ਚਲਾਇਆ 20 ਰੁਪਏ ਦਾ ਲੰਗਰ ਅੱਜ ਵੀ ਚੱਲ ਰਿਹਾ ਹੈ। ਹਰ ਘਰ ਵਿੱਚੋਂ ਹੜ੍ਹ ਪੀੜਤਾਂ ਲਈ ਖਾਣ ਪੀਣ ਵਾਲੀਆਂ ਵਸਤਾਂ, ਕਣਕ, ਤੇਲ, ਕੱਪੜੇ ਅਤੇ ਹੋਰ ਘਰੇਲੂ ਸਮਾਨ ਇਕੱਠਾ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹ ਸੇਵਾ ਇੱਥੇ ਹੀ ਨਹੀਂ ਰੁਕੇਗੀ, ਲਗਾਤਾਰ ਚੱਲਦੀ ਰਹੇਗੀ। ਜੋ ਵਿਅਕਤੀ ਰਾਸ਼ਨ ਲੈ ਕੇ ਹੜ੍ਹ ਪੀੜਤਾਂ ਕੋਲ ਜਾਣਗੇ, ਉਹ ਉੱਥੋਂ ਇਹ ਵੀ ਜਾਣਕਾਰੀ ਲੈ ਕੇ ਆਉਣਗੇ ਕਿ ਇਹਨਾਂ ਹੜ੍ਹ ਪੀੜਤਾਂ ਨੂੰ ਹੋਰ ਕਿਸ ਚੀਜ਼ ਦੀ ਜ਼ਿਆਦਾ ਲੋੜ ਹੈ। ਉਹਨਾਂ ਨੇ ਦੱਸਿਆ ਹੈ ਕਿ ਹੜ੍ਹ ਪੀੜਤ ਕਿਸਾਨਾਂ ਲਈ ਡੀਜ਼ਲ ਵੀ ਭੇਜਿਆ ਜਾਵੇਗਾ। ਇਹ ਵੀ ਜਾਇਜ਼ਾ ਲਿਆ ਜਾਵੇਗਾ ਕਿ ਹੜ੍ਹ ਪੀੜਤ ਇਲਾਕੇ ਦੇ ਵਿੱਚ ਆਉਣ ਵਾਲੀ ਕਣਕ ਦੀ ਫਸਲ ਦੀ ਬਿਜਾਈ ਹੋਵੇਗੀ ਜਾਂ ਨਹੀਂ। ਫਿਰ ਹੋਰ ਰਾਹਤ ਸਮੱਗਰੀ ਹਰ 6 ਮਹੀਨੇ ਬਾਅਦ ਭੇਜੀ ਜਾਵੇਗੀ। ਇਸ ਵੇਲੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਹਾਜ਼ਰ ਸਨ। ਤਾਂ ਪਿੰਡ ਫੱਗੂਵਾਲਾ ਵਿਖੇ ਪਿੰਡ ਦੇ ਮੋਹਤਬਾਰਾਂ ਵੱਲੋਂ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਇਕੱਠੀ ਕੀਤੀ ਗਈ ਹੈ।
ਪੰਚਾਇਤ ਵੱਲੋਂ ਬਾਈ ਜੀ ਨੇ ਪਹਿਲਾਂ, ਗਮਦੂਰ ਸਿੰਘ ਬਾਈ ਜੀ ਨੇ ਦੱਸਿਆ ਹੀ ਆ ਸਾਰਾ ਵੀ ਸਾਰੇ ਪਿੰਡ ਦੇ ਯਤਨਾਂ ਸਦਕਾ ਬੜਾ ਵਧੀਆ ਉਪਰਾਲਾ ਕੀਤਾ ਹੈ। ਮੇਰੇ ਸਾਰੇ ਵੀਰਾਂ ਨੇ, ਭੈਣ ਭਾਈਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ। ਨਗਦੀ 'ਚ ਵੀ ਹਿੱਸਾ ਪਾਇਆ ਹੈ ਤੇ ਆਮ ਰਾਸ਼ਨ ਜਿਹੜਾ ਇਕੱਠਾ ਕੀਤਾ, ਕਣਕ ਵਗੈਰਾ, ਉਹ 'ਚ ਵੀ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ, ਸਾਰੇ ਨਗਰ ਨੇ ਪਾਇਆ ਹੈ। ਮੈਂ ਤਾਂ ਇਹੀ ਕਹਾਂਗਾ ਵੀ ਉਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਮਦਦ ਕੀਤੀ ਜਾਵੇ। ਅੱਜ ਨਹੀਂ, ਅਸੀਂ ਇੰਨਾ ਨਹੀਂ, ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਲਈ ਹਰ ਵਕਤ ਅਸੀਂ ਮਦਦ ਲਈ ਤਿਆਰ ਹਾਂ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ।
ਦੇਖੋ, ਅਸਲ ਤਾਂ ਵੱਡੀ ਗੱਲ ਹੁੰਦੀ ਹੈ, ਮੇਨ ਪਿੰਡ ਦੇ ਵਿੱਚ ਕੋਈ ਬੰਦਾ ਉਦਮ ਕਰਦਾ ਜਾਂ ਕੋਸ਼ਿਸ਼ ਕਰਦਾ, ਉਹਨੂੰ ਬੂਰ ਪੈਂਦਾ। ਭਰਪੂਰ ਸਿੰਘ ਹੋਰੀ, ਬਾਈ ਗਮਦੂਰ ਹੋਰੀ ਗਏ, ਨਗਰ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਹੀਂ ਵੀ ਜਿਹੜਾ ਮਨਾ ਕਰਦੇ, ਹਰੇਕ ਬੰਦਾ ਮਦਦ ਕਰਨ ਨੂੰ ਤਿਆਰ ਆ। ਦੇਖੋ, ਜੋ ਵੀ ਹੈ, ਕਣਕ ਵਗੈਰਾ ਇਕੱਠੀ ਹੋਈ ਹੈ, ਪੈਸੇ ਹੋਇਆ, ਨਗਦੀ ਹੋਈ ਆ। ਅੱਗੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਬੰਦੇ ਉੱਥੇ ਜਾਣਗੇ, ਉੱਥੇ ਅਸਲ ਮੇਨ ਪਤਾ ਲੱਗ ਜੂਗਾ ਵੀ ਕੀ ਦਿੱਕਤ ਆ ਰਹੀ ਹੈ ਉਹਨਾਂ ਨੂੰ, ਟਰੈਕਟਰ ਦੀ ਆ ਰਹੀ ਹੈ, ਡੀਜ਼ਲ ਦੀ ਆ ਰਹੀ ਹੈ ਜਾਂ ਕਣਕ ਦੀ, ਬੀਜ ਦੀ ਵਗੈਰਾ ਹੋਰ ਵੀ ਹੋਈ, ਤਾਂ ਕੋਸ਼ਿਸ਼ ਕਰਾਂਗੇ ਵੀ ਨਗਰ ਵੱਲੋਂ ਪੂਰਾ ਉਪਰਾਲਾ ਕਰਕੇ ਇਹਨਾਂ ਦਾ ਸਹਿਯੋਗ ਕਰਾਂਗੇ, ਕਿਉਂਕਿ ਸਾਡਾ ਭਾਈਚਾਰਾ, ਅਸੀਂ ਤਾਂ ਜਾ ਕੇ ਆਪ ਬਾਹਰਲੇ ਸਟੇਟਾਂ 'ਚ ਵੀ ਲੋਕਾਂ ਦੀ ਮਦਦ ਕਰਦੇ ਹਾਂ। ਇਹ ਤਾਂ ਸਾਡੇ ਆਪਦੇ ਨੇ। ਬਾਹਰਲੇ ਲੋਕਾਂ ਨੂੰ, ਜਦੋਂ ਆਪਾਂ ਬਾਹਰਲੇ ਲੋਕਾਂ ਦੀ ਮਦਦ ਕਰ ਸਕਦੇ, ਸਾਡੇ ਆਪਦਿਆਂ ਦਾ ਤਾਂ ਕਰਨਾ ਚਾਹੀਦਾ ਘਰ ਦੇ ਵਿੱਚ। ਦੇਖੋ, ਇਦੂੰ ਵੱਡੀ ਆਫਤ ਤਾਂ ਆ ਨਹੀਂ ਸਕਦੀ। ਉਹਨਾਂ ਨੂੰ ਉੱਭਰਨ ਲਈ 2-3 ਸਾਲ ਦਾ ਸਮਾਂ ਲੱਗ ਜਾਣਾ। ਇਹ ਨਹੀਂ ਪਤਾ ਵੀ ਕਣਕ ਦੀ ਬਿਜਾਈ ਹੋਊ ਜਾਂ ਨਾ ਹੋਊ। ਹੁਣ ਪ੍ਰਧਾਨ ਜੀ ਉਹਨਾਂ ਨੂੰ ਕਿਹਾ ਵੀ ਜਿਹੜੇ ਵੀ ਜ਼ਿੰਮੇਵਾਰ ਬੰਦੇ ਉੱਥੇ ਜਾਵੋਗੇ, ਜਿਹੜੇ ਵੀ ਨਗਰ 'ਚ ਕੋਸ਼ਿਸ਼ ਕਰਿਓ ਵੀ ਜਿਹੜੀ ਉਹਨਾਂ ਨੂੰ ਕੋਈ ਦਿੱਕਤ ਆ ਡੀਜ਼ਲ ਦੀ ਜਾਂ ਹੋਰ, ਵੀ ਆਪਾਂ ਸਾਰੇ ਨਗਰ ਵੱਲੋਂ ਉਹਨਾਂ ਦਾ ਸਹਿਯੋਗ ਦੇ ਕੇ ਪੂਰੀ ਮਦਦ ਕਰ ਦਾਂਗੇ।
ਹਾਂਜੀ। ਭਰਪੂਰ ਸਿੰਘ ਜੀ। ਉਹਨਾਂ ਵਾਸਤੇ ਦੇਖੋ, ਸਾਡੇ ਨਗਰ ਨੇ ਪਹਿਲਾਂ ਤਾਂ ਦੋ ਟਰਾਲੀਆਂ ਰਾਸ਼ਨ ਦੀਆਂ ਤੇ ਕਣਕ ਦੀਆਂ ਕਰੀਆਂ, 25,000 ਰੁਪਈਆ। ਅੱਗੇ ਅਸੀਂ ਹੋਰ ਪੈਸੇ ਇਕੱਠੇ ਕਰਨ ਦੀ ਸਕੀਮ ਬਣਾ ਰਹੇ ਹਾਂ ਵੀ ਪਿੰਡ ਵਿੱਚੋਂ ਕਿੰਨਾ ਵੀ ਕੋਈ ਕਿਸੇ ਤੋਂ 2000, 4000, 5000, ਵੀ ਅਸੀਂ ਡੀਜ਼ਲ ਵਾਸਤੇ, ਕਰਾਹ ਲਾਉਣ ਵਾਸਤੇ ਵੀ ਜਿਵੇਂ ਪੱਧਰ ਕਰਨ ਵਾਸਤੇ ਵੀ ਡੀਜ਼ਲ ਦਾ ਵੀ ਅਸੀਂ ਉਪਰਾਲਾ ਕਰਾਂਗੇ 10-20 ਦਿਨਾਂ 'ਚ, ਆਉਣ ਵਾਲੇ ਟਾਈਮਾਂ 'ਚ, ਵੀ ਜਿੰਨਾ ਕੁ ਜੋਗਾ ਹੈਗਾ ਹਰ ਇੱਕ ਬੰਦਾ ਹਾਜ਼ਰ ਹੈ। ਔਰ ਮੂਹਰੇ ਲੱਗਣ ਦੀ ਦੇਰੀ ਹੈ, ਨਹੀਂ ਨਗਰ ਵਿੱਚੋਂ ਹੁੰਮ ਹੁਮਾ ਕੇ ਬਹੁਤ ਲੋਕ ਸਰਧਾ ਨਾਲ ਹਰ ਇੱਕ ਬੰਦਾ ਕਹਿੰਦਾ ਮੈਥੋਂ ਲਿਜਾਓ, ਮੈਥੋਂ ਲਿਜਾਓ। ਜਿਹਦੇ ਵੀ ਘਰ ਗਿਆ ਅਸੀਂ ਕਿਸੇ ਨੇ ਖਾਲੀ ਨਹੀਂ ਮੋੜੇ। ਹਰ ਇੱਕ ਬੰਦਾ ਇਹ ਕਹਿ ਰਿਹਾ ਵੀ ਮੂਹਰੇ ਲੱਗਣ ਦੀ ਇਹ ਬਸ ਉਹ ਹੈ ਸਮੱਸਿਆ। ਅਸੀਂ ਡੀਜ਼ਲ ਦੇ ਪੈਸੇ ਇਕੱਠੇ ਕਰਾਂਗੇ ਕਰਕੇ ਉਹ ਵੀ ਪਹੁੰਚਾਉਣ ਦੀ ਪੂਰੀ ਸਾਡੀ ਗੁਰਵਿੰਦਰ ਸਿੰਘ ਬਾਈ ਆਖਣਾ, ਇਹ ਵੀ ਅੱਜ ਕਹਿ ਰਿਹਾ ਸੀ, ਕਹਿੰਦਾ ਵੀ ਆਪਾਂ ਡੀਜ਼ਲ ਵਾਸਤੇ ਵੀ ਕਰਾਂਗੇ ਉਪਰਾਲਾ। ਇੰਨੀ ਗੱਲਾਂ ਸਾਡੀ।